ਜਰਮਨ ਲੌਂਗ ਕੋਟ ਮੇਲ ਫੀਮੇਲ ਬੱਚੇ, ਰਾਮੇ ਵਾਲੇ ਸੁਲਤਾਨ ਦੇ ਬੱਚੇ ਆ। ਕਿਸੇ ਵੀ ਵੀਰ ਭਰਾ ਨੇ ਲੈਣੇ ਹੋਣ, ਸੰਪਰਕ ਕਰ ਸਕਦਾ। ਨੰਬਰ ਅਠਾਨਵੇਂ ਸੱਤ ਸੌ ਅਠਾਹਠ ਇਕਵੰਜਾ ਇੱਕ ਇਕਤਾਲੀ। ਮੇਲ ਫੀਮੇਲ ਬਾਈਆਂ ਦਿਨਾਂ ਦੇ ਬੱਚੇ ਆ। ਓਏ, ਹਾਂ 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 ਪੁੱਤ ਨਿੱਕੂ, ਓ ਮਣੀ, ਮਣੀ, ਓ ਮਣੀ, ਮਣੀ ਓਏ, ਆ ਕੇ ਥੱਲੇ ਲੈ ਕੇ ਪੁੱਤ ਨੂੰ ਲਿਆ ਉਰੇ। ਆ ਮਦਰ ਹੈ। ਖੁਸ਼ੀ, ਖੁਸ਼ੀ ਹੋਇਆ ਪੁੱਤ।
ਡੈਡੀ, ਡੈਡੀ ਲਿਆ।
ਰੱਖ ਦੇ ਪੁੱਤ ਇੱਥੇ।
ਠੀਕ ਹੈ ਡੈਡੀ।
ਹਾਂ ਹਾਂ ਹਾਂ, ਉਰੇ ਆ, ਉਰੇ ਆ, ਉਰੇ ਆ, ਉਰੇ ਆ ਓਏ ਨਿੱਕੂ, ਪਾਸੇ ਹਟ ਪੁੱਤ, ਪਾਸੇ ਹਟ ਜਾ। ਖੁਸ਼ੀ, ਉਰੇ ਆ ਪੁੱਤ, ਉਰੇ ਆ। ਖੁਸ਼ੀ, ਉਰੇ ਆ, ਉਰੇ ਆ, ਉਰੇ, ਉਰੇ ਆ ਪੁੱਤ। ਇਹਨੂੰ ਦੁੱਧ ਦੇ ਦੇ। ਹੈਂ, ਦੁੱਧ ਦੇ ਦੇ ਇਹਨੂੰ। ਹੂੰ, ਗੰਦੂ ਬੰਦਾ। ਹੈਂ।